ਬਾਬਾ ਜੀ, ਬਾਬਾ ਜੀ, ਮੈਂ ਬਹੁਤ ਪਰੇਸ਼ਾਨ ਹਾਂ ਜੀ। ਤੁਹਾਡਾ ਬਹੁਤ ਨਾਮ ਸੁਣਿਆ ਹੈ, ਮੇਰਾ ਕੋਈ ਹੱਲ ਕਰੋ।
<laughs> ਕੀ ਸਮੱਸਿਆ ਹੈ?
ਮੈਂ ਸਰਕਾਰੀ ਮਾਸਟਰ ਹਾਂ ਜੀ।
ਸਰਕਾਰੀ ਮਾਸਟਰ, ਇਹ ਤਾਂ ਕੋਈ ਸਮੱਸਿਆ ਨਹੀਂ। ਹਾਂ, ਸਰਕਾਰ ਲਈ ਸਮੱਸਿਆ ਜ਼ਰੂਰ ਹੋ ਸਕਦਾ ਤੂੰ।
ਹਾਂਜੀ ਹਾਂਜੀ, ਇਹੀ ਗੱਲ ਹੈ, ਸਰਕਾਰ ਸਾਨੂੰ ਸਮੱਸਿਆ ਮੰਨਦੀ ਹੈ, ਤਾਂ ਹੀ ਸਾਨੂੰ ਕੱਢਣਾ ਚਾਹੁੰਦੀ ਹੈ।
ਹੈਂ? ਉਹ ਕਿੱਦਾਂ?
ਇਹ ਸਰਕਾਰ ਨੇ ਸਾਡੇ ਵਰਗੇ ਪੁਰਾਣੇ ਮਾਸਟਰਾਂ ਵਾਸਤੇ ਆ ਔਖਾ ਜਿਹਾ ਟੈਸਟ ਰੱਖਤਾ। ਕਹਿੰਦੇ ਆ ਟੈਸਟ ਪਾਸ ਕਰੋ ਤਾਂ ਹੀ ਤੁਸੀਂ ਨੌਕਰੀ ਵਿੱਚ ਰਹਿ ਸਕਦੇ ਆ। ਉਹਨਾਂ ਨੇ ਤਾਂ ਸਾਨੂੰ ਕੱਢ ਦੇਣਾ ਜੀ, ਸਾਡਾ ਕੋਈ ਹੱਲ ਕਰੋ।
ਇਹ ਤਾਂ ਵਾਕਈ ਵੱਡੀ ਸਮੱਸਿਆ ਲੱਗਦੀ।
ਹਾਂਜੀ। ਇਹਦਾ ਕੀ ਕਰਨਾ ਹੈ ਜੀ?
ਇਹ ਕਿੱਥੋਂ? ਇਹਦਾ ਕੁਝ ਨਹੀਂ ਕਰਨਾ। ਬਾਬੇ ਤੇਰਾ ਪੇਪਰ ਪਾਸ ਕਰਾ ਦੇਣਗੇ।
ਉਹ ਕਿਵੇਂ ਜੀ?
ਪੰਜਾਹ ਹਜ਼ਾਰ ਲੱਗਣਾ ਭਗਤਾ।
ਪੰਜਾਹ ਹਜ਼ਾਰ ਜ਼ਿਆਦਾ ਨਹੀਂ ਹੈ ਜੀ, ਗਿਆਰਾਂ ਸੌ ਤਾਂ ਟੈਸਟ ਦੀ ਫੀਸ ਆ।
ਉਹ ਭਗਤਾ, ਗਿਆਰਾਂ ਸੌ ਤਾਂ ਲੱਖਾਂ ਮਾਸਟਰਾਂ ਨੇ ਭਰਨੇ ਆ, ਪਰ ਪਾਸ ਉਹੀ ਹੋਣਗੇ ਜਿਹੜੇ ਤੇਰੇ ਵਰਗੇ ਬਾਬਿਆਂ ਦੀ ਸ਼ਰਨ ਤੇ ਆਏ ਆ।
ਤੁਸੀਂ ਕਿੱਦਾਂ ਕਰਾਵੋਗੇ ਜੀ?
ਉਹ ਬਾਬਿਆਂ ਦੇ ਵੀ ਕੰਟੈਕਟ ਹੈਗੇ, ਸ਼ਕਤੀ ਹੈ ਬਾਬਿਆਂ ਦੇ ਕੋਲ। ਚੱਲ ਕਰ ਖੀਸੇ ਖਾਲੀ, ਭਰ ਸਰਕਾਰਾਂ ਦੀ ਝੋਲੀ।
ਸਰਕਾਰਾਂ ਦੀ?
ਮੇਰੀ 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 ਅਸੀਂ ਵੀ ਸੇਵਾ ਹੀ ਕਰਨੀ ਹੈ।
ਆ ਲਓ ਜੀ।
<laughs> ਜਾ ਭਗਤਾ, ਤੇਰਾ ਕੰਮ ਹੋ ਜਾਏਗਾ।
ਹੋ ਜਾਏਗਾ ਨਾ ਜੀ?
ਆ ਹੋ ਜਾਏਗਾ, ਜਾ।
ਬਾਬਿਆਂ ਦੀ ਜੈ, ਬਾਬਿਆਂ ਦੀ।
ਹਾਂਜੀ ਭਾਜੀ, ਆ ਪੰਜਾਹ ਹਜ਼ਾਰ ਦੀ ਐਂਟਰੀ ਕਰ ਲਿਓ ਜੀ ਮੇਰੀ।
ਮੈਂ ਤੇਰੇ ਕੋਲ ਹੀ ਆ ਰਿਹਾ, ਤੂੰ ਕਿੱਥੇ ਬੈਠਾ?
ਅੱਛਾ, ਮੇਰੇ ਕੋਲ ਆ ਰਹੇ ਹੈ। ਹਾਂਜੀ, ਮੇਰਾ ਉਹੀ ਪੁਰਾਣਾ ਅੱਡਾ, ਨਹਿਰ ਦੇ ਕਿਨਾਰੇ।
ਆ ਗਿਆ ਮੈਂ।
ਠੀਕ ਹੈ ਜੀ।
ਉਹ ਨਿਆਣਿਓ, ਇੱਧਰ ਕੀ ਕਰਦੇ ਹੋ?
ਪੇਪਰਾਂ ਦੀ ਤਿਆਰੀ ਕਰਦਾ ਏ ਤੁਸੀਂ?
ਪੇਪਰਾਂ ਦੀ ਤਿਆਰੀ? ਓਏ ਓਏ।
ਭੱਜ ਭੱਜ ਲੈ ਭੱਜ।
ਉਹ ਹਾਂ ਵੀ, ਬਸ ਪੰਜਾਹ ਹਜ਼ਾਰ ਦੀ ਐਂਟਰੀ ਅੱਜ ਦੀ। ਮਾਲ ਆ ਯਾਰ, ਐਦਾਂ ਦਾ ਕੰਮ ਨਹੀਂ ਚੱਲਣਾ ਵੀਰੇ।
ਉਹ ਭਾਜੀ, ਕੋਈ ਹਾਈਵੇ ਤੇ ਜਗ੍ਹਾ ਦੋ ਨਾ, ਇੱਥੇ ਕੌਣ ਆਂਦਾ ਮੇਰੇ ਕੋਲ?
ਉਹ ਹਾਈਵੇ ਤੇ ਐਦਾਂ ਜਗ੍ਹਾ ਨਹੀਂ ਮਿਲਦੀ। ਪਹਿਲਾਂ ਟਾਰਗੇਟ ਤਾਂ ਪੂਰੇ ਕਰ। ਡੇਲੀ ਦਾ ਡੇਢ ਲੱਖ ਦਾ ਟਾਰਗੇਟ ਹੈ। ਚਾਰ ਵੱਜ ਗਏ, ਅਜੇ ਤੱਕ ਤੂੰ ਪੰਜਾਹ ਹਜ਼ਾਰ ਵੱਟਿਆ। ਐਦਾਂ ਤਾਂ ਸਾਡੇ ਟਾਰਗੇਟ ਪੂਰੇ ਹੋ ਗਏ।
ਇੰਨਾ ਪੈਸਾ ਕੀ ਕਰੋਗੇ ਤੁਸੀਂ?
ਉਹ ਮੈਂ ਕੀ ਕਰਨਾ ਇੰਨਾ ਪੈਸਾ, ਮੈਨੂੰ ਤਾਂ ਉਹੀ ਪੰਜ ਪਰਸੈਂਟ ਮਿਲਣਾ ਜਿੰਨਾ ਤੈਨੂੰ ਮਿਲਣਾ, ਬਾਕੀ ਤਾਂ ਗਵਰਨਮੈਂਟ ਨੂੰ ਜਾਣਾ। ਟੈਸਟ ਕਲੀਅਰ ਅਸੀਂ ਥੋੜੀ ਕਰਾ ਦੇਣੇ ਆਪਾਂ ਮਾਸਟਰਾਂ ਦੇ। ਚੱਲ ਹੁਣ ਛੇਤੀ ਟਾਰਗੇਟ ਪੂਰੇ ਕਰਨ ਤੇ ਆਪਣਾ ਫੋਕਸ ਕਰ, ਕਰਦੇ ਆ ਤੇਰਾ ਹੀਲਾ।
ਠੀਕ ਹੈ ਜੀ,
ਚੱਲ ਵੀ ਸ਼ਾਬਾਸ਼। ਨਾਲੇ ਇਹ ਕੀ ਹੈ, ਤੂੰ ਡਰੈਸ ਕਿਹੜੀ ਪਾਈ ਹੋਈ ਹੈ?
ਠੀਕ ਹੈ। ਕਿਉਂ, ਠੀਕ ਨਹੀਂ ਲੱਗਦੀ ਜੀ?
ਉਹ ਭੰਗੜੇ ਵਾਲ ਤੂੰ ਮਲਵਈ ਕਿੱਦੇ ਵਾਲਾ ਥੋੜੀ ਹੈ, ਚੱਜ ਦੀ ਡਰੈਸ ਪਾ, ਕੋਈ ਪਤਾ ਤਾਂ ਲੱਗੇ ਕਿ ਬਾਬਾ ਬੈਠਾ। ਕੱਲ ਚੇਂਜ ਕਰ ਆਪਣਾ ਹੁਲੀਆ।
ਠੀਕ ਹੈ ਜੀ, ਕੱਲ ਨੂੰ ਬਦਲ ਕੇ ਆਉਂਗਾ।
ਹਾਂ ਚੱਲ ਸ਼ਾਬਾਸ਼।
ਬਾਬਿਆਂ ਦੀ ਜੈ, ਬਾਬਿਆਂ ਦੀ ਜੈ, ਬਾਬਿਆਂ ਦੀ ਜੈ।